ਖਰੜ ਸਿਟੀ ਥਾਣੇ ਦੇ ਵਿੱਚ ਪੀਐਸ ਗਰੇਵਾਲ ਨੇ ਅੱਜ ਅਹੁਦਾ ਸੰਭਾਲ ਲਿੱਤਾ। ਅਹੁਦਾ ਸੰਭਾਲਦੇ ਹੀ ਉਹਨਾਂ ਨੇ ਕੁਝ ਚੇਤਾਵਨੀਆਂ ਵੀ ਜਿਹੜੀਆਂ ਨੇ ਦਿੱਤੀਆਂ ਨੇ। ਕੀ ਚੇਤਾਵਨੀਆਂ ਦਿੱਤੀਆਂ ਨੇ, ਪੈਰੀਵਿਕਲ ਐਸਐਚਓ ਸਾਹਿਬ ਇੰਸਪੈਕਟਰ ਕੀ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਜੇਸ਼ ਕੌਸ਼ਿਕ ਕੌਸ਼ਿਕ, ਇਹ ਨਾਮ ਆ ਰਿਹਾ ਰਜੇਸ਼ ਟੂਡੇ ਕੋਈ
ਗਰੇਵਾਲ ਸਾਹਿਬ, ਤੁਸੀਂ ਅੱਜ ਜਿਹੜਾ ਹੈ ਸਿਟੀ ਦਾ ਅਹੁਦਾ ਸੰਭਾਲਿਆ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਜੀ ਬਿਲਕੁਲ, ਮੈਂ ਅੱਜ ਸਿਟੀ ਖਰੜ ਦਾ ਬਤੌਰ ਮੁੱਖ ਅਫਸਰ ਵਜੋਂ ਅਹੁਦਾ ਸੰਭਾਲਿਆ ਤੇ ਜੋ ਸਾਡੇ ਪੰਜਾਬ ਸਰਕਾਰ, ਆਪ ਸਰਕਾਰ ਵੱਲੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਮੋਹਾਲੀ ਸ਼੍ਰੀ ਸੰਦੀਪ ਗਰਗ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਇਸ ਵਕਤ ਨਸ਼ੇ ਦਾ ਖਿਲਾਫ ਜੋ ਜੰਗ ਵਿੱਢੀ ਹੋਈ ਹੈ ਪੁਲਿਸ ਡਿਪਾਰਟਮੈਂਟ ਨੇ, ਸਿਵਲ ਡਿਪਾਰਟਮੈਂਟ ਨੇ, ਸਾਰਿਆਂ ਨੇ, ਉਸੇ ਦੇ ਵਿੱਚ ਮੈਂ ਹਿੱਸਾ ਬਣਦਾ ਹੋਇਆ ਇਹਦੇ ਖਰੜ ਦੇ ਵਿੱਚ ਜੋ ਵੀ ਨਸ਼ੇ ਸਮਗਲਰ ਹੈਗੇ ਉਹਨਾਂ ਨੂੰ ਤੁਹਾਡੇ ਰਾਹੀਂ ਇਹ ਤਾੜਨਾ ਦੇਣਾ ਚਾਹੁੰਦਾ ਵੀ ਆਪਦੀਆਂ ਜਿਹੜੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਜਿਹੜੇ ਨਸ਼ੇ ਤੁਸੀਂ ਵੇਚਦੇ ਆ ਜਾਂ ਕਰਦੇ ਆ, ਇਹਨਾਂ ਇਹਨਾਂ ਦੇ ਵਿੱਚ ਕੋਈ ਵੀ ਰਿਆਇਤ ਨਹੀਂ ਕੀਤੀ ਜਾਣੀ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਤਾੜਨਾ ਹੈਗੀ ਹੈ ਵੀ ਜੇ ਇਹਨੂੰ ਸੁਧਰ ਜਾਓਗੇ ਟਾਈਮ ਨਾਲ ਤਾਂ ਠੀਕ ਹੈ, ਨਹੀਂ ਤਾਂ ਜਿਹੜਾ ਤੁਹਾਡੀ ਇਹਦਾ ਰਿਜ਼ਲਟ ਨਿਕਲੂਗਾ ਉਹਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ।
ਤੇ ਸਰ, ਜੇ ਆਪਾਂ ਗੱਲ ਕਰੀਏ ਖਰੜ ਦੇ ਵਿੱਚ ਸਨੈਚਿੰਗਾਂ ਬਹੁਤ ਹੋ ਰਹੀਆਂ, ਹੁਣ ਪਿੱਛੇ ਦੀ ਵੀ ਗੱਲ ਹੈ ਕਿ ਨਫਰੀ ਕਹਿੰਦੇ ਨੇ ਪੁਲਿਸ ਦੀ ਘੱਟ ਹੈ, ਗਲੀਆਂ ਤੱਕ ਜਿਹੜੇ ਨੇ ਸਨੈਚਰ ਜਿਹੜੇ ਪਹੁੰਚਣ ਸ਼ੁਰੂ ਹੋ ਗਏ ਨੇ, ਔਰਤਾਂ ਦੀ ਕਿਸੇ ਦੀਆਂ ਚੂੜੀਆਂ ਕੱਢ ਲੈਂਦੇ, ਕਿਸੇ ਦੇ ਕੰਨਾਂ ਚੋਂ ਖਿੱਚਦੇ, ਕਿਸੇ ਦੀ ਚੈਨ ਖਿੱਚਦੇ, ਇਹਦੇ ਬਾਰੇ ਕੀ?
ਜੀ ਬਿਲਕੁਲ, ਮੈਂ ਤਾਂ ਮੈਂ ਹੁਣ ਜੁਆਇਨ ਹੀ ਕੀਤਾ, ਤੁਸੀਂ ਮੈਨੂੰ ਇਹ ਗੱਲ ਬਾਰੇ ਧਿਆਨ ਦਿੱਤਾ ਤੇ ਆਉਣ ਵਾਲੇ ਦਿਨ ਦੇ ਵਿੱਚ ਇਹਦੇ ਵਾਸਤੇ ਮੈਂ ਕੋਈ ਸਪੈਸ਼ਲ ਟੀਮਾਂ ਬਣਾ ਕੇ ਜਿੰਨੀ ਮੇਰੇ ਤੋਂ ਵੱਧ ਤੋਂ ਵੱਧ ਫੋਰਸ ਨਿਕਲੀ, ਮੈਂ ਜਿਹੜੇ ਸਨੈਚਿੰਗ ਵਾਲਿਆਂ ਦੇ ਵੀ ਸ਼ਿਕੰਜਾ ਕੱਸਣਾ ਜ਼ਰੂਰ ਕਸਾਂਗੇ ਜੀ।
ਤੇ ਇੱਕ ਸਭ ਤੋਂ ਵੱਡਾ ਹੈ ਜੀ, ਆਪਾਂ ਕਹੀਏ ਯੂਨੀਵਰਸਿਟੀ ਹੱਬ ਹੋ ਗਿਆ ਜੀ ਆਪਣਾ ਖਰੜ ਦੇ ਵਿੱਚ, ਜਿਹੜੇ ਬਾਹਰ ਤੋਂ ਸਟੂਡੈਂਟ ਆ ਕੇ ਉਰੇ ਗੁੰਡਾਗਰਦੀ ਕਰਦੇ ਆ, ਉਹਨਾਂ ਤੇ ਨਕੇਲ ਕਿਸ ਤਰ੍ਹਾਂ ਪਾਉਂਗੇ ਜੀ?
ਦੇਖੋ ਜੀ, ਯੂਨੀਵਰਸਿਟੀ ਦਾ ਇੱਕ ਵਿੱਦਿਆ ਦਾ ਮੰਦਰ ਆ, ਉੱਥੇ ਆਪਦਾ ਪੜ੍ਹਾਈ ਕਰਕੇ ਬੰਦਾ ਆਪਦੇ ਸੁਨਹਿਰੇ ਭਵਿੱਖ ਲਈ ਆਉਂਦਾ। ਜੇ ਕੋਈ ਇਹੋ ਜਿਹੇ ਗਲਤ ਹਰਕਤਾਂ ਕਰਦੇ ਆ, ਉੱਥੇ ਲੜਾਈ ਪੜ੍ਹਾਈ ਕਰਦੇ ਆ, ਤਾਂ ਉਹਨਾਂ ਨੂੰ ਵੀ ਤਾੜਨਾ ਮੈਂ ਕਰਨਾ ਚਾਹੁੰਦਾ ਵੀ ਆਪਦੇ ਪੜ੍ਹਾਈ ਨਹੀਂ ਧਿਆਨ ਦਿਓ, ਮਾਪਿਆਂ ਨੇ ਤੁਹਾਡੇ ਤੇ ਪੈਸੇ ਖਰਚ ਕੀਤੇ ਆ, ਉਸ ਕੰਮ ਨਹੀਂ ਧਿਆਨ ਦਿਓ, ਨਾ ਕਿ ਲੜਾਈ ਵੜਾਈ ਕਰੋਗੇ ਤਾਂ ਉਹਦਾ ਰਿਜ਼ਲਟ ਹਮੇਸ਼ਾ ਹੀ ਅੱਜ ਵੀ ਤੇ ਕੱਲ੍ਹ ਵੀ ਮਾੜਾ ਹੀ ਨਿਕਲਣਾ ਤੇ ਉਹਨਾਂ ਨਾਲ ਵੀ ਕੋਈ ਰਿਆਇਤ ਨਹੀਂ ਵਰਤੀ ਜਾਊਗੀ।
ਸਰ, ਜਿਹੜੇ ਮੁਲਾਜ਼ਮਾਂ ਦੀ ਕਮੀ ਹੈ ਇੱਥੇ, ਉਸ ਸੰਬੰਧੀ ਕੀ ਕਹੋਗੇ?
ਦੇਖੋ ਜੀ, ਇਹਦੇ ਬਾਰੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਵਾਂਗੇ, ਮੁਲਾਜ਼ਮ ਹੈ ਵੀ ਆ ਤੇ ਬਾਕੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਰਿਕੁਐਸਟ ਕਰਦੇ ਹਾਂ, ਸਰਕਾਰ ਵੀ ਨਵੇਂ ਮੁਲਾਜ਼ਮ ਹੋਰ ਭਰਤੀ ਕਰ ਰਹੀ ਆ, ਤਾਂ ਪਿੱਛੇ ਜੇ ਵੀ ਇਹਦੇ ਬਾਰੇ ਜਿਹੜੇ ਭਰਤੀ ਬਾਰੇ ਮੁਹਿੰਮ ਚੱਲ ਰਹੀ ਹੈ ਜੀ।
ਤੇ ਗਰੇਵਾਲ ਸਾਹਿਬ, ਇੱਕ ਸਭ ਤੋਂ ਵੱਡਾ ਜਿਹੜਾ ਸਵਾਲ ਹੈ, ਖਰੜ ਦੇ ਵਿੱਚ ਜਿਹੜੇ ਨੇ ਪੀਜੀ ਬਹੁਤ ਨੇ, ਕਈਆਂ ਨੇ ਜਿਹੜੇ ਕੋਈ ਸਟੂਡੈਂਟ ਹੈ, ਕੋਈ ਬਾਹਰ ਤੋਂ ਆ ਕੇ ਉਰੇ ਰਹਿ ਰਿਹਾ ਹੈ, ਕ੍ਰਾਈਮ ਕਰਕੇ ਆਰਾਮ ਨਾਲ ਲੁਕ ਜਾਂਦਾ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ ਹੈਗੀ, ਉਹਨਾਂ ਲੋਕਾਂ ਨੂੰ, ਉਹਨਾਂ ਮਕਾਨ ਮਾਲਕਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਬਹੁਤ ਵਧੀਆ ਤੁਸੀਂ ਮੁੱਦਾ ਜਿਹੜਾ ਮੇਰੇ ਧਿਆਨ 'ਚ ਲਿਆਂਦਾ, ਜਿਹੜਾ ਇਹ ਪੀਜੀ ਵਾਲਾ। ਇਹ ਪੀਜੀ ਦੇ ਵਿੱਚ ਕਲੀਅਰ ਕੱਟ ਇੰਸਟਰਕਸ਼ਨ ਆ ਵੀ ਕੋਈ ਵੀ ਬੰਦਾ ਜਦੋਂ ਤੁਸੀਂ ਰੱਖਦੇ ਹੋ, ਉਹਦੀ ਵੈਰੀਫਿਕੇਸ਼ਨ, ਉਹਦੀ ਕ੍ਰਿਮੀਨਲ ਹਿਸਟਰੀ, ਕ੍ਰਿਮੀਨਲ ਬੈਕਗ੍ਰਾਉਂਡ ਬਾਰੇ ਵੈਰੀਫਿਕੇਸ਼ਨ ਕਰਾਉਣੀ ਬਹੁਤ ਜ਼ਰੂਰੀ ਆ। ਕਈ ਵਾਰੀ ਪੀਜੀ ਮਾਲਕ ਜਾਣੇ ਅਣਜਾਣੇ ਦੇ ਵਿੱਚ ਕਿ ਇਹੋ ਜਿਹੇ ਬੰਦੇ ਨੂੰ ਆਪਦੇ ਪੀਜੀ ਦੇ ਦਿੰਦੇ ਆ ਜਿਨ੍ਹਾਂ ਕਿ ਬਹੁਤ ਹੀ ਵੱਡਾ ਕ੍ਰਿਮੀਨਲ ਜਾਂ ਪਿੱਛੋਂ ਬਹੁਤ ਵੱਡੇ ਕ੍ਰਾਈਮ ਕਰਕੇ ਆਇਆ ਹੁੰਦਾ। ਇਸ ਕਰਕੇ ਉਹਨਾਂ ਵਾਸਤੇ ਵੀ ਖਤਰਾ, ਕੱਲ੍ਹ ਨੂੰ ਸਭ ਕੋਈ ਇੱਥੇ ਕ੍ਰਾਈਮ ਹੁੰਦਾ ਜਾਂ ਕੋਈ ਪੁਲਿਸ ਫੜਦੀ ਆ, ਮਕਾਨ ਮਾਲਕ ਵੀ ਇਸ ਦੇ ਵਿੱਚ ਸੇਕ ਲੱਗ ਸਕਦਾ ਇਸ ਚੀਜ਼ ਦਾ ਉਹਨਾਂ ਨੂੰ ਵੀ ਇਹ ਜੇ ਬੰਦੇ ਨੂੰ ਰੱਖਣਗੇ, ਉਹਨਾਂ ਦੀ ਵੈਰੀਫਿਕੇਸ਼ਨ ਕਰਾ ਲੈਣ, ਇਹ ਇਸ ਚੀਜ਼ ਦਾ ਉਹਨਾਂ ਨੂੰ ਹੀ ਫਾਇਦਾ ਹੈ।
ਤੇ ਸਰ, ਕਿੰਨੇ ਕੁ ਦਿਨ ਦਾ ਉਹਨਾਂ ਨੂੰ ਸਮਾਂ ਦੇ ਰਹੇ ਹੋ? ਅਗਰ ਉਹ ਨਹੀਂ ਕਰਾਂਦੇ ਉਸ ਸਮੇਂ ਤੋਂ ਬਾਅਦ ਕੀ ਕਾਰਵਾਈ ਹੋਊਗੀ ਉਹਨਾਂ ਮਕਾਨ ਮਾਲਕਾਂ ਦੇ?
ਬਿਲਕੁਲ ਜੀ, ਮੈਂ ਅੱਜ ਜੁਆਇਨ ਕੀਤਾ, ਮੈਂ ਲੀਨੀਐਂਟਲੀ ਮਹੀਨੇ ਕੁ ਦਾ ਟਾਈਮ ਦੇ ਦਿੰਦਾ ਉਹਨਾਂ ਨੂੰ ਵੀ ਆਪਦੀ ਜਿੰਨੀ ਵੀ ਵੈਰੀਫਿਕੇਸ਼ਨ ਵੱਧ ਤੋਂ ਵੱਧ ਕਰਾਓ। ਜੇ ਕੋਈ ਵੈਰੀਫਿਕੇਸ਼ਨ ਦਿੱਕਤ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ ਤੇ ਹਰ ਟਾਈਮ ਅਸੀਂ ਹੈਲਪ ਕਰਾਂਗੇ, ਪਰ ਵੈਰੀਫਿਕੇਸ਼ਨ ਕਰਾਉਣੀ ਜ਼ਰੂਰੀ ਬਹੁਤ ਹੈ।
ਤੁਸੀਂ ਦੇਖਿਆ ਕਿ ਕਰ- ਅ, ਖਰੜ ਸਿਟੀ ਥਾਣੇ ਦਾ ਅਹੁਦਾ ਜਿਹੜਾ ਹੈ ਪੈਰੀਵਿਕਲ ਇੰਸਪੈਕਟਰ ਨੇ ਜਿਹੜਾ ਹੈ ਸੰਭਾਲ ਲਿੱਤਾ ਹੈ ਤੇ ਅਹੁਦਾ ਸੰਭਾਲਦੇ ਹੀ ਉਹਨਾਂ ਨੇ ਕੁਝ ਚੇਤਾਵਨੀਆਂ ਜਿਹੜੀਆਂ ਨੇ ਸ਼ਹਿਰ ਦੇ ਮਾੜੇ ਅਨਸਰਾਂ ਨੂੰ ਜਿਹੜੀਆਂ ਨੇ ਜਾਰੀ ਕੀਤੀਆਂ ਨੇ। ਸਭ ਤੋਂ ਵੱਡੀ ਜਿਹੜੀ ਅ, ਉਹਨਾਂ ਨੇ ਚੇਤਾਵਨੀ ਦਿੱਤੀ ਹੈ, ਨਸ਼ੇ ਦੇ ਖਿਲਾਫ ਦਿੱਤੀ ਹੈ। ਨਸ਼ੇ ਵੇਚਣ ਵਾਲਿਆਂ ਨੂੰ ਉਹਨਾਂ ਨੇ ਕਿਹਾ ਹੈ ਕਿ ਜਾਂ ਤਾਂ ਆਪਣਾ ਕਾਰੋਬਾਰ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਉੱਤੇ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਸਭ ਤੋਂ ਵੱਡੀ ਜਿਹੜੀ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਪੰਜਾਬ ਪੰਜਾਬ ਦੇ ਵਿੱਚ ਜਿਹੜਾ ਆਪਣਾ ਖਰੜ ਹੈ ਉਹ ਪੀਜੀਆਂ ਦਾ ਇੱਕ ਹੱਬ ਬਣ ਗਿਆ ਹੈ, ਕਿਉਂਕਿ ਪੀਜੀਆਂ ਦੇ ਵਿੱਚ ਉਰੇ ਬਾਹਰ ਤੋਂ ਆ ਕੇ ਜਿਹੜੇ ਨੇ ਨਿਆਣੇ ਕੋਈ ਹੋਰ ਜਿਹੜੇ ਨੇ ਉਰੇ ਆਪਣਾ ਬਸੇਰਾ ਕਰ ਰਹੇ ਨੇ। ਜਿਹੜੇ ਪੀਜੀ ਮਾਲਕ ਨੇ ਉਹਨਾਂ ਨੂੰ ਇੱਕ ਮਹੀਨੇ ਦੀ ਜਿਹੜੀ ਹੈ ਚੇਤਾਵਨੀ ਦਿੱਤੀ ਹੈ ਕਿ ਜਾਂ ਤਾਂ ਜਿਹੜੇ ਤੁਸੀਂ ਕਿਰਾਏਦਾਰ ਰੱਖੇ ਨੇ ਜਾਂ ਸਟੂਡੈਂਟ ਰੱਖੇ ਨੇ ਪੀਜੀ ਤੇ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾ ਲੈਣ, ਨਹੀਂ ਤਾਂ ਇੱਕ ਮਹੀਨੇ ਤੋਂ ਬਾਅਦ ਜਿਹੜੀ ਹੈ ਪੀਜੀ ਮਾਲਕਾਂ ਤੇ ਵੀ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।